ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਖੋਆ। ਅੱਜ ਆਪਾਂ ਜੀ ਖੋਏ ਨੂੰ ਘਰ ਵਿੱਚ ਬਣਾ ਕੇ ਹੀ ਤਿਆਰ ਕਰਾਂਗੇ। ਇਸ ਨੂੰ ਘਰ ਵਿੱਚ ਬਣਾਉਣ ਲਈ ਜੀ ਆਪਾਂ ਨੂੰ ਦੋ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਗਾ। ਅਗਰ ਆਪਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਾਂਗੇ ਤਾਂ ਆਪਾਂ ਆਪਣੇ ਘਰ ਵਿੱਚ ਵੀ ਖੋਏ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੜਾਹੀ ਵਿੱਚ ਸਾਢੇ ਤਿੰਨ ਕਿਲੋ ਦੁੱਧ ਲਿਆਗਾ। ਦੇਖੋ ਜੀ, ਇਹ ਦੁੱਧ ਆਪਾਂ ਫੁੱਲ ਕਰੀਮ ਹੀ ਲਿਆਗਾ। ਫੁੱਲ ਕਰੀਮ ਹੀ ਆਪਾਂ ਦੁੱਧ ਯੂਜ਼ ਕਰਨਾਗਾ ਜੀ। ਹੁਣ ਆਪਾਂ ਜੀ ਇਸ ਵਿੱਚ ਜਦੋਂ ਇਹ ਗਰਮ ਹੋ ਜਾਵੇ ਤਾਂ ਸਪੈਚੂਲਾ ਨਾਲ ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਰਹਿਣਾਗਾ। ਦੇਖੋ ਜੀ, ਇਹ ਫੁੱਲ ਕਰੀਮ ਦੁੱਧ ਹੈਗਾ। ਲਗਾਤਾਰ ਆਪਾਂ ਇਸ ਨੂੰ ਚਲਾਉਂਦੇ ਰਹਾਂਗੇ ਸਪੈਚੂਲਾ ਨਾਲ, ਜਿੰਨੀ ਦੇਰ ਤੱਕ ਆਪਣਾ ਖੋਆ ਬਣ ਕੇ ਰੈਡੀ ਨਹੀਂ ਹੋ ਜਾਂਦਾ। ਗੈਸ ਜੀ ਆਪਾਂ ਹਾਈ ਰੱਖਾਂਗੇ। ਇਸ ਨੂੰ ਬਣਾਉਣ ਲਈ ਜੀ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਪਹਿਲੀ ਗੱਲ ਦਾ ਇਹ ਖਾਸ ਧਿਆਨ ਰੱਖਣਾਗਾ ਕਿ ਆਪਾਂ ਇਹ ਲਗਾਤਾਰ ਸਪੈਚੂਲਾ ਨਾਲ ਇਸ ਨੂੰ ਹਿਲਾਉਂਦੇ ਰਹਿਣਾਗਾ ਦੁੱਧ ਨੂੰ, ਤਾਂ ਕਿ ਦੁੱਧ ਆਪਣਾ ਕੜਾਹੀ ਨੀਚੇ ਨਾ ਲੱਗ ਜਾਵੇ। ਦੂਜੀ ਗੱਲ ਜੀ, ਆਪਾਂ ਨੂੰ ਇਹ ਖਾਸ ਧਿਆਨ ਰੱਖਣਾ ਪੈਂਦਾ ਕਿ ਇਹ ਦੁੱਧ ਕੜਾਹੀ ਦੇ ਸਾਈਡਾਂ ਤੇ ਪੱਕ ਕੇ ਨਾ ਜੰਮ ਜਾਵੇ, ਤਾਂ ਇਸ ਨੂੰ ਸਪੈਚੂਲਾ ਨਾਲ ਆਪਾਂ ਨਾਲ ਦੀ ਨਾਲ ਹਿਲਾਉਂਦੇ ਵੀ ਰਹਿਣਾਗਾ ਤਾਂ ਕਿ ਇਹ ਕੜਾਹੀ ਦੇ ਆਲੇ ਦੁਆਲੇ ਨਾ ਜੰਮੇ। ਦੇਖੋ, ਇਸ ਦੀ ਥਿਕਨੈਸ ਇੱਕ ਘੰਟੇ ਬਾਅਦ ਕਿਸ ਤਰੀਕੇ ਦੀ ਹੋ ਚੁੱਕੀ ਹੈ ਜੀ। ਕਾਫੀ ਗਾੜਾ ਹੋ ਚੁੱਕਿਆ ਹੈਗਾ ਇਹ। ਦੇਖੋ ਕਿੰਨਾ ਗਾੜਾ ਹੋ ਚੁੱਕਿਆ ਦੁੱਧ ਆਪਣਾ। ਬਸ ਕੜਾਹੀ ਤੇ ਜੀ ਆਪਾਂ ਇਹ ਸਾਈਡ ਤੇ ਬਿਲਕੁਲ ਵੀ ਨਹੀਂ ਲੱਗਣ ਦੇਣਾ। ਗੈਸ ਆਪਾਂ ਹਾਈ ਰੱਖਣਾ ਤੇ ਦੇਸੀ ਘੀ ਆਪਾਂ ਇਸ ਵਿੱਚ ਬਿਲਕੁਲ ਵੀ ਯੂਜ਼ ਨਹੀਂ ਕਰਾਂਗੇ। ਜੋ ਖੋਆ ਜੀ ਆਪਾਂ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਇਸ ਦਾ ਟੇਸਟ ਮਾਰਕੀਟ ਨਾਲੋਂ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ। ਤੁਸੀਂ ਵੀ ਆਪਣੇ ਘਰ ਵਿੱਚ ਇੱਕ ਵਾਰ ਇਸ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ।
ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਦੁੱਧ ਨੂੰ ਸਾਈਡ ਤੇ ਬਿਲਕੁਲ ਵੀ ਨਹੀਂ ਜੰਮਣ ਦੇਣਾ। ਦੇਖੋ, ਇਹ ਇਸ ਤਰੀਕੇ ਦਾ ਹੋ ਚੁੱਕਿਆ ਹੈਗਾ। ਜੋ ਖੋਆ ਜੀ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਇਹ ਥੋੜਾ ਜਿਹਾ ਵਾਈਟ ਕਲਰ ਦਾ ਹੁੰਦਾਗਾ। ਜੋ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ ਹਾਂ, ਕਈ ਵਾਰ ਉਹ ਵਾਈਟ ਕਲਰ ਦਾ ਵੀ ਹੁੰਦਾਗਾ, ਕਈ ਵਾਰ ਉਹ ਥੋੜਾ ਜਿਹਾ ਬਰਾਊਨ ਵੀ ਹੋ ਚੁੱਕਿਆ ਹੁੰਦਾਗਾ, ਕਿਉਂਕਿ ਉਸ ਵਿੱਚ ਦੇਸੀ ਘੀ ਪਾ ਕੇ ਉਸ ਨੂੰ ਥੋੜਾ ਜਿਹਾ ਕਾੜ ਦਿੱਤਾ ਜਾਂਦਾਗਾ, ਇਸ ਕਰਕੇ ਉਹ ਬਰਾਊਨ ਕਲਰ ਦਾ ਹੋ ਜਾਂਦਾ, ਲਾਈਟ ਬਰਾਊਨ ਕਲਰ ਦਾ। ਦੇਖੋ, ਇਸ ਦੀ ਥਿਕਨੈਸ ਇਸ ਤਰੀਕੇ ਦੀ ਹੋ ਚੁੱਕੀ ਹੈ। ਇਸ ਖੋਏ ਨੂੰ ਜੀ ਆਪਾਂ ਗਜਰੇਲੇ ਵਿੱਚ ਜਾਂ ਇਸ ਦੇ ਪੇੜੇ ਜਾਂ ਇਸ ਦੀ ਬਰਫੀ ਬਣਾ ਕੇ ਇਸ ਨੂੰ ਯੂਜ਼ ਕਰ ਸਕਦੇ ਹਾਂ। ਖੋਆ ਬਣਾਉਣ ਲਈ ਜੀ ਆਪਾਂ ਨੂੰ ਘਰ ਵਿੱਚ ਜੇ ਆਪਾਂ ਗੈਸ ਤੇ ਬਣਾਉਣੇ ਆ ਤਾਂ ਇਸ ਨੂੰ ਲਗਭਗ ਦੋ ਘੰਟੇ ਦਾ ਟਾਈਮ ਲੱਗ ਜਾਂਦਾ ਗਾ। ਜੇ ਆਪਾਂ ਇਸ ਨੂੰ ਚੁੱਲ੍ਹੇ ਤੇ ਬਣਾਈਏ ਜੀ ਸਾਢੇ ਤਿੰਨ ਕਿਲੋ ਦੁੱਧ ਨੂੰ, ਤਾਂ ਦੋ ਘੰਟੇ ਤੋਂ ਵੀ ਘੱਟ ਟਾਈਮ ਆਪਾਂ ਨੂੰ ਲੱਗੇਗਾ। ਆਪਾਂ ਗੈਸ ਤੇ ਬਣਾਏਗਾ, ਇਸ ਕਰਕੇ ਇਸ ਨੂੰ ਦੋ ਘੰਟੇ ਲੱਗ ਚੁੱਕੇ ਨੇ। ਦੇਖੋ, ਖੋਆ ਬਣ ਕੇ ਆਪਣਾ ਰੈਡੀ ਆ। ਜੇ ਆਪਾਂ ਨੂੰ ਲੱਗੇ ਜੀ ਖੋਆ ਥੋੜਾ ਜਿਹਾ ਕੜਾਹੀ ਨੀਚੇ ਲੱਗ ਰਿਹਾ ਹੈਗਾ ਤਾਂ ਆਪਾਂ ਗੈਸ ਘੱਟ ਵੀ ਕਰ ਸਕਦੇ ਹਾਂ, ਕਿਉਂਕਿ ਜਦੋਂ ਇਹ ਬਣ ਕੇ ਰੈਡੀ ਹੋ ਜਾਂਦਾ ਗਾ ਫਿਰ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਦੇਖੋ, ਇਹ ਬਣ ਚੁੱਕਿਆ ਹੈਗਾ ਹੁਣ। ਲਗਭਗ ਦੋ ਘੰਟੇ ਆਪਾਂ ਨੂੰ ਹੋ ਚੁੱਕੇ ਨੇ। ਦੇਖੋ, ਫਿਰ ਵੀ ਇਸ ਦਾ ਕਲਰ ਵਾਈਟ ਹੀ ਆ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੋ ਘੰਟਿਆਂ ਬਾਅਦ ਜੀ ਦੇਖੋ, ਇਹ ਠੰਡਾ ਹੋ ਕੇ ਇਸ ਤਰੀਕੇ ਦਾ ਬਣ ਚੁੱਕਿਆ ਹੈਗਾ।
ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਜੀ। ਦੇਖ ਸਕਦੇ ਹੋ ਇਸ ਦੀ ਚਿਕਨਾਈ ਕਿਸ ਤਰੀਕੇ ਦੀ ਆ। ਦੇਖੋ, ਸਿਰਫ ਇੰਨੀ ਕੁ ਚਿਕਨਾਈ ਹੈ ਜੀ ਇਸ ਵਿੱਚ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਨਿਕਾਲ ਲਵਾਂਗੇ। ਅਗਰ ਤੁਹਾਨੂੰ ਜੀ ਇਹ ਮੇਰੀ ਖੋਆ ਬਣਾਉਣ ਦੀ ਵਿਧੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.